ਆਓ ਦਿਖਾਉਣੇ ਆ ਵੱਲਾਂ ਕਿਵੇਂ ਭਰੀਆਂ ਜਾਂਦੀਆਂ। ਤੁਸੀਂ ਵੱਲਾਂ ਭਰਨਾ ਚਾਹੁੰਦੇ ਹੋ ਘਰਾਂ ਵਿੱਚ ਤਾਂ ਦੇਖੋ ਇਹ ਵੀਡੀਓ। ਸਭ ਤੋਂ ਪਹਿਲਾਂ ਅਸੀਂ ਟੋਆ ਪੱਟਿਆ, ਟੋਆ ਪੱਟ ਕੇ ਇਹਦੇ ਵਿੱਚ ਅਸੀਂ ਕਾਗਜ਼ ਪਾਇਆ। ਕਾਗਜ਼ ਪਾਉਣ ਤੋਂ ਬਾਅਦ ਇਹਨੂੰ ਅਸੀਂ ਪਾਣੀ ਦਾ ਭਰਿਆ ਜੀ। ਪਾਣੀ ਦਾ ਭਰਨ ਤੋਂ ਬਾਅਦ ਇਹਦੇ ਵਿੱਚ ਅਸੀਂ Cocopeat ਦੀ ਇੱਕ ਬ੍ਰਿਕ ਸਿੱਟੀ, ਫਿਰ ਅਸੀਂ ਇੱਕ ਇੱਕ ਬ੍ਰਿਕ ਹੋਰ ਸਿੱਟੀ। ਇਹ ਸੁੱਕੀ ਹੋਈ ਬ੍ਰਿਕ ਪੰਜ ਕਿਲੋ ਦੀ ਹੁੰਦੀ ਹੈ। ਜਿਵੇਂ ਜਿਵੇਂ ਪਾਣੀ ਇਹਦੇ ਵਿੱਚ ਜਮ੍ਹਾਂ ਹੁੰਦਾ ਜਾਂਦਾ, ਉਵੇਂ ਉਵੇਂ ਆਪਦਾ ਵਜਨ ਤੇ ਆਕਾਰ ਦੁੱਗਣਾ ਤਿੱਗਣਾ ਚੌਗੁਣਾ ਕਰਦੀ ਹੈ ਜੀ। ਜਿੰਨਾ ਟਾਈਮ ਇਹਨੂੰ ਭਿੱਜਣ ਤੇ ਲੱਗਦਾ ਸੀ, ਓਨਾ ਟਾਈਮ ਅਸੀਂ ਇੱਕ ਬੈੱਡ ਪਾਇਆ ਜੀ। ਬੈੱਡ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਅਸੀਂ ਉਹਦੇ ਉੱਪਰ ਕਾਗਜ਼ ਪਾਇਆ। ਕਾਗਜ਼ ਪਾਉਣ ਤੋਂ ਬਾਅਦ ਅਸੀਂ ਇਹਨੂੰ ਆਸੇ ਪਾਸੋਂ ਨੱਪਿਆ ਜੀ। ਇਹ ਕਾਗਜ਼ ਤਾਂ ਪਾਇਆ ਜਾਂਦਾ ਹੈ ਕਿਉਂਕਿ ਜਦੋਂ ਟਰੇਆਂ ਦੇ ਵਿੱਚ ਵੱਲਾਂ ਉੱਗ ਜਾਂਦੀਆਂ, ਥੱਲੇ ਟਰੇਆਂ ਦੇ ਵਿੱਚ ਦੀ ਜੜ੍ਹਾਂ ਹੁੰਦੀਆਂ ਉਹ ਜ਼ਮੀਨ ਦੇ ਵਿੱਚ ਲੱਗ ਜਾਂਦੀਆਂ। ਕਾਗਜ਼ ਪਾਉਣ ਦੇ ਨਾਲ ਉਹ ਜੜ੍ਹਾਂ ਜ਼ਮੀਨ ਨੂੰ ਨਹੀਂ ਟੱਚ ਕਰਦੀਆਂ। ਉਸ ਤੋਂ ਬਾਅਦ ਅਸੀਂ ਦੇਖਿਆ ਤਾਂ ਜਿਹੜੀ ਸਾਡੀ Cocopeat ਸੀਗੀ ਜੀ ਤਿਆਰ ਹੋ ਚੁੱਕੀ ਸੀਗੀ। Cocopeat ਨੂੰ ਅਸੀਂ ਫਿਰ ਅਸੀਂ ਇੱਕ ਕ੍ਰੇਟ ਦੇ ਵਿੱਚ ਕੱਢ ਲਿਆ। ਕ੍ਰੇਟ ਵਿੱਚ ਕੱਢਣ ਤੋਂ ਬਾਅਦ ਅਸੀਂ ਇੱਕ ਥਾਂ ਤੇ ਉਹਨੂੰ ਢੇਰੀ ਕੀਤਾ। ਹੌਲੀ ਹੌਲੀ ਜਿਹੜਾ ਟੋਆ ਸੀ ਉਹ ਸਾਡਾ ਖਾਲੀ ਹੋ ਗਿਆ। ਇੱਕ ਪਾਸੇ ਅਸੀਂ ਜਮ੍ਹਾਂ ਕਰ ਲਈ। ਜਮ੍ਹਾਂ ਕਰਨ ਤੋਂ ਬਾਅਦ ਅਸੀਂ ਇਹਦੇ ਵਿੱਚ ਅਸੀਂ ਪਰਲਾਈਟ ਪਾਇਆ ਜੀ। ਪਰਲਾਈਟ ਪਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਇੱਕ ਦੋ ਤੱਤ ਹੋਰ ਪਾਏ ਜੀ, ਜੋ ਵੱਲਾਂ ਵਾਸਤੇ ਜ਼ਰੂਰੀ ਹੁੰਦੇ ਆ। ਗਾਹਕਾਂ ਨੂੰ ਵਧੀਆ ਵੱਲਾਂ ਦੇਣ ਵਾਸਤੇ ਅਸੀਂ ਇੱਕ ਦੋ ਖੁਰਾਕਾਂ ਇਹਦੇ ਵਿੱਚ ਹੋਰ ਪਾਈਆਂ ਤਾਂ ਜੋ ਵੱਲਾਂ ਛੇਤੀ ਤਿਆਰ ਹੋ ਸਕਣ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕੀਤਾ। ਮਿਕਸ ਵੀ ਅਸੀਂ ਦੋ ਤਿੰਨ ਵਾਰ ਕੀਤਾ ਤਾਂ ਜੋ ਜਿਹੜੇ ਤੱਤ ਸੀਗੇ ਚੰਗੀ ਤਰ੍ਹਾਂ ਸਾਰੀ Cocopeat ਦੇ ਵਿੱਚ ਰਲ ਜਾਣ। ਉਸ ਤੋਂ ਬਾਅਦ ਅਸੀਂ ਕ੍ਰੇਟ ਦੇ ਵਿੱਚ ਇਹਨੂੰ ਪਾ ਕੇ ਜੀ ਦੂਜੇ ਪਾਸੇ ਬੈੱਡ ਦੇ ਨੇੜੇ ਲੈ ਕੇ ਗਏ। ਨੇੜੇ ਜਾਣ ਤੋਂ ਬਾਅਦ ਅਸੀਂ Cocopeat ਨੂੰ ਟਰੇਆਂ ਦੇ ਵਿੱਚ ਭਰਿਆ ਜੀ। ਟਰੇਆਂ ਜਿਵੇਂ ਜਿਵੇਂ ਭਰਦੇ ਗਏ, ਉਵੇਂ ਉਵੇਂ ਅਸੀਂ ਬੈੱਡ ਤੇ ਸਾਰੇ ਤੇ ਵਿਛਾਉਂਦੇ ਗਏ। ਜਦੋਂ ਸਾਡਾ ਬੈੱਡ ਪੂਰਾ ਹੋ ਗਿਆ ਜੀ, ਫਿਰ ਅਸੀਂ ਇਹਦੇ ਵਿੱਚ ਬੀਜ ਨੱਪੇ ਜੀ। ਬੀਜ ਅਸੀਂ ਕੱਦੂ, ਅੱਲਾ, ਤੋਰੀ, ਪੇਠਾ, ਖੀਰਾ, ਖਰਬੂਜਾ, ਮਤੀਰਾ ਸਾਰੇ ਬੀਜ ਨੱਪੇ ਜੀ, ਕਿਉਂਕਿ ਗਾਹਕਾਂ ਨੂੰ ਸਾਰੇ ਵੀ ਸਾਰੀਆਂ ਵੱਲਾਂ ਦੀ ਜ਼ਰੂਰਤ ਹੁੰਦੀ ਹੈ, ਇਸ ਕਰਕੇ ਸਾਰੇ ਬੀਜ ਅਸੀਂ ਇਹਦੇ ਵਿੱਚ ਨੱਪੇ। ਉਸ ਤੋਂ ਬਾਅਦ ਬੀਜ ਨੱਪਣ ਤੋਂ ਬਾਅਦ ਬੀਜ ਨੰਗਾ ਨੰਗਾ ਪਿਆ ਸੀਗਾ ਜੀ। ਉਸ ਤੋਂ ਬਾਅਦ ਅਸੀਂ ਉੱਪਰ ਇਹਦੇ Cocopeat ਹੋਰ ਪਾਈ ਜੀ। ਚੰਗੀ ਤਰ੍ਹਾਂ ਅਸੀਂ ਬੀਜ ਨੂੰ ਢੱਕ ਦਿੱਤਾ। ਢੱਕਣ ਤੋਂ ਬਾਅਦ ਅਸੀਂ ਜਿਹੜੀ ਅੱਗੇ ਪ੍ਰਕਿਰਿਆ ਉਹ ਤੁਹਾਨੂੰ ਦੱਸਣ ਤੋਂ ਪਹਿਲਾਂ ਇੱਕ ਆਹ ਸਾਡੀ ਜ਼ਰੂਰੀ ਬੇਨਤੀ ਸੁਣੋ ਜੀ।
ਜੇਕਰ ਵੱਲਾਂ ਤੁਹਾਡੇ ਤੋਂ ਨਹੀਂ ਉੱਗਦੀਆਂ, ਔਖਾ ਲੱਗਦਾ ਕੰਮ ਉਗਾਉਣਾ, ਤਾਂ ਸਾਡੇ ਤੁਸੀਂ ਆ ਕੇ ਵੱਲਾਂ ਲਿਜਾ ਸਕਦੇ ਹੋ। ਵਧੀਆ ਬੀਜ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਪਹੁੰਚੋ ਤੁਸੀਂ H M R nursery farm, ਪਿੰਡ ਕੌਣੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਗੂਗਲ ਮੈਪ ਤੇ ਸਰਚ ਕਰ ਸਕਦੇ ਆ। ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਤੇ ਪੇਜ ਨੂੰ ਫੋਲੋ ਕਰੋ ਜੀ।
ਵੱਲਾਂ ਅਸੀਂ ਢੱਕ ਚੁੱਕੇ ਸੀਗੇ। ਫਿਰ ਅਸੀਂ ਇੱਕ ਬਾਲਟੀ ਦੇ ਵਿੱਚ ਪਾਣੀ ਲੈ ਕੇ ਆਂਦਾ। ਪਾਣੀ ਲਿਆਉਣ ਤੋਂ ਬਾਅਦ ਅਸੀਂ ਉਹ ਪਾਣੀ ਜਿਹੜਾ ਸੀਗਾ ਬਾਲਟੀ ਨਾਲ ਕੇਨ ਦੇ ਵਿੱਚ ਪਾਇਆ। ਕੇਨ ਵਿੱਚ ਪਾਣੀ ਭਰ ਕੇ ਅਸੀਂ ਫਿਰ ਵੱਲਾਂ ਦੇ ਉੱਪਰ ਉਹ ਪਾਣੀ ਕੇਨ ਨਾਲ ਛਿੜਕਿਆ ਜੀ। ਚੰਗੀ ਤਰ੍ਹਾਂ ਪਾਣੀ ਦਸ ਬਾਰਾਂ ਕੇਨ ਅਸੀਂ ਉੱਪਰ ਛਿੜਕ ਕੇ ਤਾਂ ਜੋ ਇਹਨੂੰ ਹਫ਼ਤਾ ਦਸ ਦਿਨ ਲੋੜ ਨਾ ਪਵੇ ਪਾਣੀ ਦੀ। ਉਸ ਤੋਂ ਬਾਅਦ ਅਸੀਂ ਕੀ ਕੀਤਾ ਜੀ, ਪਾਣੀ ਪਾਉਣ ਤੋਂ ਬਾਅਦ ਅਸੀਂ ਕਾਗਜ਼ ਲੈ ਕੇ ਆਂਦੇ ਜੀ। ਕਾਗਜ਼ ਨੂੰ ਅਸੀਂ ਵੱਲਾਂ ਦੇ ਉੱਪਰ ਖੋਲ੍ਹ ਲਿਆ ਜੀ। ਹਵਾ ਬਾਹਲੀ ਚੱਲੀ ਜਾਂਦੀ ਸੀ, ਫਿਰ ਦੋ ਤਿੰਨ ਦਿਨ ਦੀ ਮਦਦ ਲੱਗੀ ਸਾਨੂੰ। ਫਿਰ ਅਸੀਂ ਇੱਕ ਪਾਸੇ ਇਹਨੂੰ ਕਾਗਜ਼ ਨੂੰ ਨੱਪਿਆ ਜੀ। ਫਿਰ ਅਸੀਂ ਦੂਜੇ ਪਾਸੇ ਗਏ ਜੀ। ਦੂਜੇ ਪਾਸੇ ਅਸੀਂ ਕਾਗਜ਼ ਨੂੰ ਖਿੱਚਿਆ ਜੀ, ਕਿਉਂਕਿ ਇਹ ਕਾਗਜ਼ ਵੱਧਦਾ ਜਿਵੇਂ ਜਿਵੇਂ ਖਿੱਚਦੇ ਹਾਂ ਜੀ। ਲੋੜ ਅਨੁਸਾਰ ਅਸੀਂ ਖਿੱਚ ਕੇ ਇਹਨੂੰ ਵਧਾ ਕੇ ਫਿਰ ਅਸੀਂ ਦੂਜੇ ਪਾਸੇ ਨੱਪਿਆ ਜੀ। ਨੱਪਣ ਤੋਂ ਬਾਅਦ ਅਸੀਂ ਕੀ ਕੀਤਾ, ਇਹਨੂੰ ਆਸੇ-ਪਾਸੇ ਮਿੱਟੀ ਨਾਲ ਦਸ ਦਸ ਫੁੱਟ ਤੇ ਅਸੀਂ ਮਿੱਟੀ ਪਾਉਂਦੇ ਗਏ। ਇਹ ਮਿੱਟੀ ਤਾਂ ਪਾਈ ਜਾਂਦੀ ਹੈ ਆਸੇ-ਪਾਸੇ ਤਾਂ ਜੋ ਇਹਨੂੰ ਹਵਾ ਨਾ ਲੱਗ ਸਕੇ ਵੱਲਾਂ ਨੂੰ, ਗਰਮੈਸ਼ ਇਹਦੇ ਵਿੱਚ ਮੇਨਟੇਨ ਹੋਵੇ। ਜਿਵੇਂ ਜਿੰਨੀ ਜ਼ਿਆਦਾ ਗਰਮੈਸ਼ ਵੱਲਾਂ ਨੂੰ ਮਿਲਦੀ ਹੈ, ਉਨਾ ਹੀ ਵਧੀਆ ਵੱਲਾਂ ਉੱਗਰਦੀਆਂ ਨੇ ਜੀ। ਉਸ ਤੋਂ ਬਾਅਦ ਅਸੀਂ ਆਸੇ-ਪਾਸੇ ਮਿੱਟੀ ਪਾਈ ਇਹਦੇ। ਫਿਰ ਅਸੀਂ ਆਸੇ-ਪਾਸੇ ਚੰਗੀ ਤਰ੍ਹਾਂ ਮਿੱਟੀ ਪਾਉਣ ਤੋਂ ਬਾਅਦ ਅਸੀਂ ਵੀਹ ਤੋਂ ਪੱਚੀ ਦਿਨ ਅਸੀਂ ਵੇਟ ਕੀਤਾ। ਵੇਟ ਕਰਨ ਤੋਂ ਬਾਅਦ ਤੁਸੀਂ ਆਹ ਦੇਖੋ ਰਿਜ਼ਲਟ, ਵੱਲਾਂ ਕਿੰਨੀਆਂ ਸੋਹਣੀਆਂ ਉੱਗਰੀਆਂ ਹੋਈਆਂ ਤੁਹਾਨੂੰ ਦਿਖਾਈ ਦੇ।
ਜੇਕਰ ਵੱਲਾਂ ਤੁਹਾਡੇ ਤੋਂ ਨਹੀਂ ਉੱਗਦੀਆਂ, ਔਖਾ ਲੱਗਦਾ ਕੰਮ ਉਗਾਉਣਾ, ਤਾਂ ਸਾਡੇ ਤੁਸੀਂ ਆ ਕੇ ਵੱਲਾਂ ਲਿਜਾ ਸਕਦੇ ਹੋ। ਵਧੀਆ ਬੀਜ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਪਹੁੰਚੋ ਤੁਸੀਂ H M R nursery farm, ਪਿੰਡ ਕੌਣੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਗੂਗਲ ਮੈਪ ਤੇ ਸਰਚ ਕਰ ਸਕਦੇ ਆ। ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਤੇ ਪੇਜ ਨੂੰ ਫੋਲੋ ਕਰੋ ਜੀ।